ਆਓ ਗੁਰਮੁਖੋ, ਜੋ ਅੱਜ ਅੰਮ੍ਰਿਤ ਵੇਲੇ ਦਾ ਪਾਵਨ ਪਵਿੱਤਰ ਮੁੱਖ ਵਾਕ ਆਪਾਂ ਨੂੰ ਬਖਸ਼ਿਸ਼ ਹੋਇਆ ਏ, ਉਹਦੀ ਵੀ ਵਿਚਾਰ ਆਪਾਂ ਸਰਵਣ ਕਰੀਏ। ਅੱਜ ਦੇ ਪਾਵਨ ਪਵਿੱਤਰ ਮੁੱਖ ਵਾਕ ਰਾਹੀਂ ਸਤਿਗੁਰੂ ਜੀ ਆਪਾਂ ਨੂੰ ਕੀ ਸਮਝਾਉਂਦੇ ਨੇ, ਕੀ ਬਖਸ਼ਿਸ਼ ਕਰਦੇ ਨੇ। ਅੱਜ ਦਾ ਪਾਵਨ ਪਵਿੱਤਰ ਮੁੱਖ ਵਾਕ ਤੀਜੇ ਪਾਤਸ਼ਾਹ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਮੁੱਖ ਵਾਕ ਦੇ ਰੂਪ ਵਿੱਚ ਆਪਾਂ ਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ ਹੈ। ਧਨਾਸਰੀ ਰਾਗ ਦੇ ਵਿੱਚ ਗੁਰੂ ਪਾਤਸ਼ਾਹ ਨੇ ਇਹ ਬਚਨ ਉਚਾਰਨ ਕੀਤੇ ਨੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਅੰਗ 665 ਦੇ ਉੱਤੇ ਇਹ ਪਾਵਨ ਪਵਿੱਤਰ ਮੁੱਖ ਵਾਕ ਸੁਸ਼ੋਭਿਤ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਧਨਾਸਰੀ ਮਹੱਲਾ ਤੀਜਾ, ਕਾਚਾ ਧਨ ਸੰਚਹਿ ਮੂਰਖ ਗਵਾਰ। ਕਾਚਾ ਧਨ ਕੀ ਹੈ? ਸਤਿਗੁਰੂ ਕਹਿੰਦੇ ਨੇ ਕੱਚਾ ਧਨ ਗੁਰਮੁਖੋ ਜਿਹੜਾ ਪਰਮੇਸ਼ਰ ਦੇ ਨਾਮ ਤੋਂ ਬਗੈਰ ਜੋ ਕੁਝ ਵੀ ਹੈ ਨਾ, ਇਹ ਸਾਰਾ ਕੁਝ ਕੱਚਾ ਧਨ ਹੈ। ਪਰਮੇਸ਼ਰ ਦਾ ਨਾਮ ਸੱਚਾ ਧਨ ਹੈ। ਬਾਕੀ ਜੋ ਵੀ ਧਨ, ਪਦਾਰਥ, ਜਾਇਦਾਦ, ਦੌਲਤ, ਸ਼ੋਹਰਤ, ਘਰ-ਬਾਰ, ਧੀਆਂ, ਪੁੱਤਰ, ਜੋ ਕੁਝ ਵੀ ਹੈ ਸਾਰਾ ਕੁਝ ਝੂਠ ਹੈ। ਇਹ ਕੱਚਾ ਧਨ ਹੈ। ਤੇ ਸੱਚਾ ਧਨ ਕੀ ਹੈ? ਪਰਮੇਸ਼ਰ ਦਾ ਨਾਮ, ਗੁਰੂ ਦੀ ਬਾਣੀ, ਪਰਮੇਸ਼ਰ ਦਾ, ਗੁਰੂ ਦਾ ਉਪਦੇਸ਼, ਇਹ ਸੱਚਾ ਧਨ ਹੈ। ਪਾਤਸ਼ਾਹ ਕਹਿੰਦੇ ਨੇ, ਹੇ ਭਾਈ ਮੂਰਖ ਅਣਜਾਣ ਲੋਕ ਸਿਰਫ ਦੁਨੀਆ ਵਾਲਾ ਨਾਸਵੰਤ ਧਨ ਹੀ ਜੋੜਦੇ ਰਹਿੰਦੇ ਆ। ਜਿਹੜੇ ਪਰਮੇਸ਼ਰ ਨਾਲੋਂ ਟੁੱਟੇ ਹੁੰਦੇ ਨਾ, ਗੁਰੂ ਨਾਲੋਂ ਟੁੱਟੇ ਹੁੰਦੇ ਗੁਰਮੁਖੋ, ਜਿਹੜੇ ਗੁਰੂ ਤੋਂ ਸੋਝੀ ਨਹੀਂ ਲੈਂਦੇ, ਉਹ ਫਿਰ ਇਸ ਨਾਸਵੰਤ ਧਨ ਨੂੰ ਹੀ ਜੋੜਨ ਦੇ ਵਿੱਚ ਲੱਗੇ ਰਹਿੰਦੇ ਆ। ਸਾਰੀ ਉਮਰ ਧਨ ਜੋੜੀ ਜਾਂਦੇ ਆ, ਜੋੜੀ ਜਾਂਦੇ ਆ ਵੀ ਮੇਰੀਆਂ ਆਉਣ ਵਾਲੀਆਂ 5-7 ਪੀੜ੍ਹੀਆਂ ਜਿਹੜੀਆਂ ਉਹ ਸੁੱਖ ਲੈਣ, ਤੇ ਆਪ ਭਾਵੇਂ ਗੋਡੇ ਰਗੜ ਰਗੜ ਕੇ ਇਸ ਦੁਨੀਆ ਤੋਂ ਚਲੇ ਜਾਵੇ, ਪਰ ਸੁੱਖ ਨਹੀਂ ਵੇਖਦੇ। ਇਸ ਵਾਸਤੇ ਜਿਹੜੇ ਗੁਰੂ ਨਾਲੋਂ ਟੁੱਟ ਜਾਂਦੇ ਨਾ, ਗੁਰੂ ਨਾਲ ਨਹੀਂ ਜੁੜਦੇ, ਉਹ ਫਿਰ ਇਹ ਨਾਸਵੰਤ ਧਨ ਨੂੰ ਇਕੱਤਰ ਕਰਦੇ ਨੇ, ਇਕੱਠਾ ਕਰਦੇ ਨੇ। ਹੁਣ ਇੱਥੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਹਾਡੇ ਕੋਲੇ ਪੈਸਾ ਨਹੀਂ ਹੋਣਾ ਚਾਹੀਦਾ ਜਾਂ ਧਨ ਦੌਲਤ ਨਹੀਂ ਹੋਣੀ ਚਾਹੀਦੀ। ਹੋਣਾ ਚਾਹੀਦਾ ਹੈ, ਸਭ ਕੁਝ ਹੋਣਾ ਚਾਹੀਦਾ, ਘਰ-ਬਾਰ ਵੀ ਹੋਣਾ ਚਾਹੀਦਾ, ਧਨ ਦੌਲਤ ਵੀ ਹੋਣੀ ਚਾਹੀਦੀ ਹੈ, ਕਿਉਂਕਿ ਪੈਸੇ ਤੋਂ ਬਗੈਰ ਜਿਹੜਾ ਹੈ ਸੰਸਾਰ ਨਹੀਂ ਚੱਲ ਸਕਦਾ। ਹੋਣਾ ਚਾਹੀਦਾ, ਪਰ ਗੁਰੂ ਪਾਤਸ਼ਾਹ ਕਹਿੰਦੇ ਇਹ ਕੱਚਾ ਧਨ ਹੈ, ਕਿਤੇ ਇਹ ਨਾ ਵੇਖੀਂ ਵੀ ਇਕੱਲਾ ਇਹਨੂੰ ਜੋੜਨ ਦੇ ਵਿੱਚ ਹੀ ਲੱਗਾ ਰਵੇ ਤੇ ਜਿਹੜਾ ਅਸਲ ਪੱਕਾ ਧਨ ਆ, ਸੱਚਾ ਧਨ ਹੈ ਪਰਮੇਸ਼ਰ ਦਾ ਨਾਮ, ਉਹਨੂੰ ਕਿਤੇ ਭੁੱਲ ਹੀ ਜਾਵੇ। ਉਹਨੂੰ ਨਹੀਂ ਭੁੱਲਣਾ। ਇਹ ਨਹੀਂ ਵੀ ਹੁਣ ਗੁਰਸਿੱਖਾਂ ਕੋਲੇ ਵੀ ਇਹ ਧਨ ਦੌਲਤ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ, ਵਾਧੂ ਹੋਣੀ ਚਾਹੀਦੀ ਹੈ। ਜੇ ਵਾਧੂ ਹੋਵੇਗੀ ਤਾਂ ਹੀ ਗੁਰਸਿੱਖ ਗਾਂਹ ਗੁਰੂ ਪਰਉਪਕਾਰ ਕਰਨਗੇ, ਗਾਂਹ ਕਿਸੇ ਦਾ ਭਲਾ ਕਰਨਗੇ। ਇਸ ਵਾਸਤੇ ਧਨ ਦੌਲਤ ਹੋਣਾ ਜ਼ਰੂਰੀ ਹੈ, ਪਰ ਨਾਲ ਜਿਹੜਾ ਸੱਚਾ ਧਨ ਹੈ ਪਰਮੇਸ਼ਰ ਦਾ ਨਾਮ, ਇਹ ਵੀ ਹੋਣਾ ਬਹੁਤ ਜ਼ਰੂਰੀ ਹੈ।
ਅੱਗੇ ਪਾਤਸ਼ਾਹ ਕਹਿੰਦੇ, ਮਨਮੁਖ ਭੂਲੇ ਅੰਧ ਗਾਵਾਰ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ ਕੁਰਾਹੇ ਪਏ ਰਹਿੰਦੇ ਹਨ। ਵੇਖੋ ਹੁਣ ਗੁਰਮੁਖ ਇੱਥੇ ਸਪਸ਼ਟ ਕਰਤਾ ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਕੱਲਾ ਦੁਨਿਆਵੀ ਧਨ ਦੇ ਮੋਹ ਦੇ ਵਿੱਚ ਫਸ ਜਾਂਦਾ ਏ, ਉਹਨੂੰ ਗੁਰੂ ਸਾਹਿਬ ਨੇ ਅੰਨ੍ਹਾ ਕਿਹਾ। ਗੁਰੂ ਵੇਖੋ, ਭਾਵੇਂ ਇਹ ਸ਼ਬਦ ਆਪਾਂ ਨੂੰ ਥੋੜਾ ਜਿਹਾ ਹੋਰੂ ਲੱਗਦਾ ਵੀ ਗੁਰੂ ਸਾਹਿਬ ਅੰਨ੍ਹੇ ਕਹਿੰਦੇ, ਪਰ ਇਹ ਸੱਚ ਹੈ, ਅਟਲ ਹੈ ਵੀ ਜਿਹੜਾ ਦੁਨਿਆਵੀ ਧਨ ਦੇ ਵਿੱਚ ਮੋਹ ਪਾ ਲੈਂਦਾ ਹੈ, ਦੁਨਿਆਵੀ ਮਾਇਆ ਦੇ ਵਿੱਚ ਫਸ ਜਾਂਦਾ ਹੈ, ਗੁਰੂ ਪਾਤਸ਼ਾਹ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ। ਸਤਿਗੁਰੂ ਕਹਿੰਦੇ ਨਾਲੇ ਉਹ ਅੰਨਾ ਹੋ ਜਾਂਦਾ ਤੇ ਨਾਲੇ ਬੋਲਾ। ਇਹ ਨੀ ਵੀ ਉਹਨੂੰ ਅੱਖਾਂ ਤੋਂ ਦਿਸਦਾ ਏ, ਪਰ ਉਹਨੂੰ ਆ ਗੁਰੂ ਦੀ ਬਾਣੀ ਬਾਰੇ ਕੋਈ ਵਿਚਾਰ ਨਹੀਂ, ਉਹਦੇ ਬਾਰੇ ਕੋਈ ਸੋਝੀ ਨਹੀਂ, ਗੁਰੂ ਕੀ ਸੰਗਤ ਬਾਰੇ ਕੋਈ ਸੋਝੀ ਨਹੀਂ ਰਹਿੰਦੀ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਜਿੱਥੇ ਦੁਨਿਆਵੀ ਧਨ ਤੂੰ ਭਾਈ ਇਕੱਤਰ ਕਰਦਾ, ਉੱਥੇ ਨਾਲ ਪਰਮਾਤਮਾ ਦਾ ਧਨ, ਪਰਮੇਸ਼ਰ ਦਾ ਨਾਮ ਰੂਪੀ ਧਨ ਜਿਹੜਾ ਹੈ ਉਹ ਵੀ ਇਕੱਠਾ ਕਰ। ਅੱਗੇ ਪਾਤਸ਼ਾਹ ਕਹਿੰਦੇ ਨੇ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਸਤਿਗੁਰੂ ਕਹਿੰਦੇ ਹੇ ਭਾਈ, ਮਾਇਆ ਦੇ ਧਨ ਨਾਲ ਸਦਾ ਦੁੱਖ ਹੀ ਮਿਲਦਾ ਹੈ। ਇਹ ਗੁਰਮੁਖੋ ਦੁਨਿਆਵੀ ਜਿਹੜਾ ਧਨ ਹੈ ਨਾ, ਇਹ ਦੁਖਦਾਈ ਹੈ। ਦੁਖਦਾਈ ਕਿਵੇਂ ਹੈ? ਇਹ ਦੁਖਦਾਈ ਏਦਾਂ ਵੀ ਕਈ ਵਾਰੀ ਪਤਾ ਕੀ ਹੁੰਦਾ, ਕਈ ਪਰਿਵਾਰ, ਕਈ ਮਾਂ ਪਿਓ ਬੜੀ ਮਿਹਨਤ ਕਰਕੇ ਇਸ ਧਨ ਦੌਲਤ ਨੂੰ ਜੋੜਦੇ ਨੇ, ਤੇ ਕੀ ਹੁੰਦਾ ਉਹਨਾਂ ਦੇ ਧੀਆਂ ਪੁੱਤਰ ਜਿਹੜੇ ਨਲਾਇਕ ਨਿਕਲ ਆਉਂਦੇ, ਨਲਾਇਕ। ਉਹ ਧੀਆਂ ਪੁੱਤਰ ਪਤਾ ਕੀ ਕਰਦੇ ਆ? ਉਹ ਮਾਂ ਪਿਓ ਦੇ ਜੋੜੇ ਹੋਏ ਧਨ ਨੂੰ ਖਰਾਬ ਕਰ ਦਿੰਦੇ ਆ, ਉਜਾੜ ਦਿੰਦੇ ਆ। ਤੇ ਫਿਰ ਜਦੋਂ ਉਹ ਧਨ ਉੱਜੜ ਜਾਂਦਾ ਹੈ, ਮੁੱਕ ਜਾਂਦਾ ਹੈ, ਤੇ ਫਿਰ ਉਹ ਜੋੜਨ ਵਾਲਾ ਦੁਖੀ ਹੁੰਦਾ ਹੈ, ਤਾਂ ਕਰਕੇ ਦੁਖਦਾਈ ਹੈ। ਤੇ ਇਹਦਾ ਇਹ ਵੀ ਗੁਰੂ ਸਾਹਿਬ ਨੇ ਕਿਹਾ ਵੀ ਜਿਹਦੇ ਕੋਲੇ ਥੋੜਾ ਧਨ ਉਹ ਵੀ ਦੁਖੀ ਹੈ, ਜਿਹਦੇ ਕੋਲੇ ਜ਼ਿਆਦਾ ਉਹ ਵੀ ਦੁਖੀ ਹੈ। ਜ਼ਿਆਦੇ ਵਾਲੇ ਨੂੰ ਚਿੰਤਾ ਇਹ ਹੈ ਕਿ ਮੇਰਾ ਕਿਤੇ ਲੁੱਟਿਆ ਨਾ ਜਾਵੇ, ਤੇ ਥੋੜੇ ਵਾਲੇ ਨੂੰ ਇਹ ਚਿੰਤਾ ਹੈ ਕਿ ਮੇਰਾ ਇਹਦੇ ਨਾਲ ਟਾਈਮ ਪਾਸ ਨਹੀਂ ਹੁੰਦਾ। ਤਾਂ ਹੀ ਸਤਿਗੁਰੂ ਕਹਿੰਦੇ ਜਿਹੜਾ ਮਾਇਆ ਦਾ ਦੁਨਿਆਵੀ ਧਨ ਹੈ ਨਾ, ਇਹ ਗੁਰਮੁਖੋ ਦੁਖਦਾਈ ਹੈ। ਇਸ ਵਾਸਤੇ ਸਤਿਗੁਰਾਂ ਨੇ ਇਹਨਾਂ ਨੂੰ ਇਸ ਨੂੰ ਜ਼ਹਿਰ ਵੀ ਕਿਹਾ, ਬਿਖ ਕਹਿੰਦੇ ਜ਼ਹਿਰ ਨੂੰ, ਵੀ ਇਹ ਜ਼ਹਿਰ ਵਰਗਾ ਹੈ ਗੁਰਮੁਖੋ। ਪਰ ਇਹ ਗੁਰੂ ਪਾਤਸ਼ਾਹ ਕਹਿੰਦੇ ਓਨਾ ਕੁ ਹੋਵੇ ਨਾ ਜਿਹਦੇ ਨਾਲ ਉਹਦਾ ਟਾਈਮ ਪਾਸ ਹੋਈ ਜਾਵੇ ਬਸ, ਵੀ ਜੇ ਜ਼ਿਆਦਾ ਵੀ ਆ ਜਾਵੇ ਤੇ ਫਿਰ ਬੰਦਾ ਹੰਕਾਰੀ ਹੋ ਜਾਂਦਾ ਹੈ, ਮੁੜ ਕੇ ਚਿੰਤਾ ਵੀ ਲੱਗ ਜਾਂਦੀ ਹੈ। ਬਸ ਇਹ ਓਨਾ ਕੁ ਹੋਵੇ ਜਿਹਦੇ ਨਾਲ ਟਾਈਮ ਪਾਸ ਜਿਹਾ ਹੋ ਜਾਵੇ, ਆਈ ਚਲਾਈ ਚੱਲੀ ਜਾਵੇ, ਉਹ ਬੰਦਾ ਫਿਰ ਪਰਮਾਤਮਾ ਦੇ ਨਾਲ ਜੁੜ ਸਕਦਾ ਗੁਰਮੁਖੋ। ਜ਼ਿਆਦਾ ਧਨਵਾਨ ਜਿਹੜਾ ਉਹ ਨਹੀਂ ਜੁੜ ਸਕਦਾ। ਅੱਗੇ ਪਾਤਸ਼ਾਹ ਕਹਿੰਦੇ ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਇਹ ਧਨ ਨਾ ਹੀ ਮਨੁੱਖ ਦੇ ਨਾਲ ਜਾਂਦਾ ਹੈ ਗੁਰਮੁਖੋ, ਤੇ ਨਾ ਹੀ ਇਸ ਨੂੰ ਜੋੜ ਜੋੜ ਕੇ ਸੰਤੋਖ ਪ੍ਰਾਪਤ ਹੁੰਦਾ ਹੈ। ਹੁਣ ਗੁਰਮੁਖੋ, ਜਿਨ੍ਹਾਂ ਨੇ ਕਰੋੜਾਂ ਅਰਬਾਂ ਧਨ ਜੋੜਿਆ ਹੈ, ਕੀ ਉਹਨਾਂ ਨੂੰ ਸੰਤੋਖ ਆ ਗਿਆ? ਕਿਉਂਕਿ ਗੁਰੂ ਦੇ ਨਾਮ ਤੋਂ ਬਗੈਰ, ਪਰਮੇਸ਼ਰ ਦੇ ਨਾਮ ਤੋਂ ਬਗੈਰ ਸੰਤੋਖ ਨਹੀਂ ਆਉਣਾ। ਜੇ ਕੋਈ ਕਹੇ ਨਾ ਕਿ ਮੇਰੇ ਕੋਲੇ ਕਰੋੜ ਰੁਪਈਆ ਆ ਜੇ, 2 ਕਰੋੜ ਆ ਜੇ, 4 ਕਰੋੜ ਆ ਜੇ ਤੇ ਮੈਂ ਸੰਤੋਖੀ ਬਣ ਜਾਵਾਂਗਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਸੰਤੋਖ ਆਉਣਾ ਹੀ ਨਹੀਂ। ਕਿਉਂਕਿ ਫਿਰ ਤਾਂ ਗਾਂਹ ਦੀ ਗਾਂਹ ਤ੍ਰਿਸ਼ਨਾ ਵਧੀ ਜਾਣੀ ਆ ਵੀ ਜੇ ਹੁਣ ਮੇਰੇ ਕੋਲੇ ਕਰੋੜ ਹੋ ਗਿਆ ਨਾ, 2 ਕਰੋੜ ਹੋ ਜਾਏ, ਜੇ 2 ਹੋ ਗਿਆ ਫਿਰ 4 ਹੋ ਜਾਏ, 4 ਹੋ ਗਿਆ 8 ਹੋ ਜਾਵੇ, ਇਹ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਇਸ ਤਰ੍ਹਾਂ ਤ੍ਰਿਸ਼ਨਾ ਵੱਧਦੀ ਜਾਣੀ ਹੈ। ਤੇ ਸਤਿਗੁਰੂ ਕਹਿੰਦੇ ਸੰਤੋਖ ਤੈਨੂੰ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਆਉਣਾ ਹੈ। ਭਾਈ ਜੇ ਤੇਰੇ ਪੱਲੇ ਪਰਮੇਸ਼ਰ ਦਾ ਨਾਮ ਹੈ ਨਾ, ਤੂੰ ਨਾਮ ਜਪਦਾ ਹੈ, ਸੰਗਤ ਕਰਦਾ ਹੈ ਔਰ ਗੁਰੂ ਦੀ ਬਾਣੀ ਦੇ ਨਾਲ ਪਿਆਰ ਪਾਵੇਂਗਾ ਤੇ ਸੰਤੋਖੀ ਬਣ ਜਾਵੇਂਗਾ। ਤੇ ਗੁਰੂ ਪਾਤਸ਼ਾਹ ਕਹਿੰਦੇ ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਵੀ ਬਿਨਾਂ ਸੰਤੋਖ ਤੋਂ ਕੋਈ ਵੀ ਰੱਜ ਨਹੀਂ ਸਕਦਾ, ਨਾ ਕੋਈ ਰਾਜਾ ਨਾ ਕੋਈ ਮਹਾਰਾਜਾ। ਜਿੰਨੀ ਦੇਰ ਤੱਕ ਸੰਤੋਖ ਨਹੀਂ ਆਉਂਦਾ ਗੁਰਮੁਖ ਮਨ ਦੇ ਵਿੱਚ, ਹਿਰਦੇ ਦੇ ਵਿੱਚ, ਉਨੀ ਦੇਰ ਤੱਕ ਬੰਦਾ ਰੱਜ ਨਹੀਂ ਸਕਦਾ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨਾ ਤਾਂ ਇਹ ਨਾਲ ਹੀ ਜਾਂਦਾ ਗੁਰਮੁਖੋ, ਧਨ ਜਿਹੜਾ ਜੋੜਿਆ ਹੁੰਦਾ ਹੈ ਦੁਨਿਆਵੀ ਇੱਥੇ ਹੀ ਰਹਿ ਜਾਂਦਾ ਹੈ, ਔਰ ਨਾ ਇਹਦੇ ਨਾਲ ਸੰਤੋਖ ਆਉਂਦਾ ਹੈ। ਸਾਚਾ ਧਨ ਗੁਰਮਤੀ ਪਾਏ, ਜਿਹੜਾ ਮਨੁੱਖ ਗੁਰੂ ਦੀ ਮੱਤ ਉੱਤੇ ਤੁਰਦਾ ਹੈ। ਆ ਵੇਖੋ ਹੁਣ ਇਸ ਪੰਕਤੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਮਨੁੱਖ ਮਾਈ ਭਾਈ ਗੁਰੂ ਦੀ ਮੱਤ ਮੁਤਾਬਕ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਸਦਾ ਕਾਇਮ ਰਹਿਣ ਵਾਲਾ ਹਰ ਨਾਮ ਧਨ ਹਾਸਲ ਕਰ ਲੈਂਦਾ ਹੈ। ਇਹ ਜਿਹੜਾ ਪਰਮੇਸ਼ਰ ਦਾ ਨਾਮ ਧਨ ਹੈ ਨਾ ਗੁਰਮੁਖੋ, ਇਹ ਗੁਰੂ ਦੀ ਮੱਤ ਤੋਂ ਬਗੈਰ ਪ੍ਰਾਪਤ ਨਹੀਂ ਹੋ ਸਕਦਾ। ਇਹ ਗੁਰੂ ਦੀ ਮੱਤ ਹੋਵੇਗੀ ਤਾਂ ਫਿਰ ਇਸ ਧਨ ਨੂੰ ਆਪਾਂ ਇਕੱਤਰ ਕਰਾਂਗੇ। ਜੇ ਗੁਰੂ ਦੀ ਮੱਤ ਲਵਾਂਗੇ ਫਿਰ ਹੀ ਗੁਰਮੁਖੋ ਨਾਮ ਜਪਿਆ ਜਾਂਦਾ ਹੈ। ਔਰ ਜੇ ਗੁਰੂ ਦੀ ਮੱਤ ਨਹੀਂ ਤੇ ਫਿਰ ਗੁਰੂ ਕੋਲੇ ਆਇਆ ਨਹੀਂ ਜਾਣਾ। ਜੇ ਗੁਰੂ ਦੀ ਮੱਤ ਆਪਣੇ ਵੀ ਕੋਲ ਹੋਵੇਗੀ ਤੇ ਗੁਰੂ ਦੀ ਮੱਤ ਮੁਤਾਬਕ ਆਪਾਂ ਜੀਵਨ ਬਤੀਤ ਕਰਾਂਗੇ ਤੇ ਫਿਰ ਪਰਮੇਸ਼ਰ ਦਾ ਨਾਮ ਰੂਪੀ ਧਨ ਜਿਹੜਾ ਹੈ ਉਹ ਆਪਣੇ ਕੋਲੇ ਆ ਜਾਵੇਗਾ। ਤੇ ਜਿਨ੍ਹਾਂ ਮਨੁੱਖਾਂ ਕੋਲੇ, ਮਾਈ ਭਾਈ ਕੋਲੇ ਪਰਮੇਸ਼ਰ ਦਾ ਨਾਮ ਧਨ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦਾ ਏ, ਉਹ ਸਤਿਗੁਰੂ ਕਹਿੰਦੇ ਨੇ ਸੰਤੋਖੀ ਹੋ ਜਾਂਦਾ, ਉਹਨੂੰ ਸੰਤੋਖ ਆ ਜਾਂਦਾ ਏ। ਉਹਨੂੰ ਭਾਵੇਂ ਇੱਕ ਟਾਈਮ ਰੋਟੀ ਮਿਲੇ ਤਾਂ ਵੀ ਉਹ ਪਰਮੇਸ਼ਰ ਦਾ ਸ਼ੁਕਰ ਕਰਦਾ ਏ, ਦੋ ਟਾਈਮ ਮਿਲੇ ਤਾਂ ਵੀ ਪਰਮੇਸ਼ਰ ਦਾ ਸ਼ੁਕਰ ਕਰਦਾ ਏ। ਪਰਮੇਸ਼ਰ ਤੇਰਾ ਸ਼ੁਕਰ ਹੈ ਵੀ ਤੂੰ ਦੋ ਟਾਈਮ ਮੈਨੂੰ ਰੋਟੀ ਤਾਂ ਦੇ ਰਿਹਾ ਨਾ, ਰੋਟੀ ਤਾਂ ਮੈਂ ਰੱਜ ਕੇ ਖਾ ਰਿਹਾ ਨਾ। ਇਸ ਵਾਸਤੇ ਜਿਹੜਾ ਪਰਮੇਸ਼ਰ ਦਾ ਨਾਮ ਧਨ ਹੈ ਗੁਰਮੁਖੋ, ਇਹਦੇ ਨਾਲ ਸੰਤੋਖ ਆਉਂਦਾ ਏ। ਦੁਨਿਆਵੀ ਧਨ ਦੇ ਨਾਲ ਤਾਂ ਤ੍ਰਿਸ਼ਨਾ ਜਿਹੜੀ ਹੈ ਹੋਰ ਵਧੀ ਜਾਂਦੀ ਹੈ, ਹੋਰ ਵਧੀ ਜਾਂਦੀ ਹੈ, ਮੁੱਕਦੀ ਨਹੀਂ। ਅੱਗੇ ਪਾਤਸ਼ਾਹ ਕਹਿੰਦੇ ਕਾਚਾ ਧਨ ਫੁਨ ਆਵੈ ਜਾਏ, ਪਰ ਦੁਨੀਆ ਵਾਲਾ ਨਾਸਵੰਤ ਧਨ ਕਦੇ ਮਨੁੱਖ ਨੂੰ ਮਿਲ ਜਾਂਦਾ ਹੈ, ਕਦੇ ਹੱਥੋਂ ਨਿਕਲ ਜਾਂਦਾ ਹੈ। ਇਹ ਅਟਲ ਸੱਚਾਈ ਹੈ ਗੁਰਮੁਖੋ। ਵੇਖੋ ਆ ਕਈ ਵਾਰੀ ਆਪਣੇ ਕੋਲੇ 10-10 20-20 ਹਜ਼ਾਰ ਰੁਪਈਆ ਵੀ ਹੋ ਜਾਂਦਾ, ਲੱਖ ਲੱਖ ਰੁਪਈਆ ਵੀ ਹੋ ਜਾਂਦਾ ਨਾ, ਤੇ ਕਈ ਵਾਰੀ ਪੰਜ ਪੈਸੇ ਵੀ ਨਹੀਂ ਰਹਿੰਦੇ। ਇਦਾਂ ਹੀ ਹੈ ਨਾ। ਇਹ ਟਿਕਣ ਵਾਲਾ ਧਨ ਨਹੀਂ ਗਾ, ਕਿਉਂਕਿ ਨਾਸਵੰਤ ਹੈ, ਇਹ ਟਿਕ ਨਹੀਂ ਸਕਦਾ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਅਸਲ ਜਿਹੜਾ ਨਾਮ ਧਨ ਹੈ ਨਾ, ਪਰਮੇਸ਼ਰ ਦਾ ਨਾਮ, ਇਹ ਧਨ ਜਿਹੜਾ ਇਹ ਟਿਕਦਾ ਹਿਰਦੇ ਵਿੱਚ, ਇਹ ਤੈਨੂੰ ਇਸ ਭਵ ਸਾਗਰ ਤੋਂ ਪਾਰ ਲੰਘਾਵੇਗਾ ਤੇ ਤੈਨੂੰ ਸੰਤੋਖੀ ਬਣਾਵੇਗਾ। ਇਸ ਵਾਸਤੇ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਮੱਤ ਧਾਰਨ ਕਰਕੇ ਪਰਮੇਸ਼ਰ ਦਾ ਭਾਈ ਨਾਮ ਜਪਿਆ ਕਰ, ਸੰਗਤ ਕਰਿਆ ਕਰ, ਸਿਮਰਨ ਕਰਿਆ ਕਰ, ਗੁਰਬਾਣੀ ਪੜ੍ਹਿਆ ਕਰ, ਇਹ ਨਾਮ ਧਨ ਜਿਹੜਾ ਇਹ ਇਕੱਤਰ ਕਰਿਆ ਕਰ। ਇਹ ਨਾਸਵੰਤ ਹੋਣ ਵਾਲਾ ਨਹੀਂ, ਇਹ ਸਦਾ ਕਾਇਮ ਰਹਿਣ ਵਾਲਾ, ਇੱਥੇ ਵੀ ਤੇਰੀ ਸਹਾਇਤਾ ਕਰੇਗਾ ਤੇ ਅੱਗੇ ਪਰਲੋਕ ਦੇ ਵਿੱਚ ਵੀ ਜਾ ਕੇ ਤੇਰੀ ਸਹਾਇਤਾ ਕਰੇਗਾ। ਮੰਨ ਲਓ ਗੁਰਮੁਖੋ ਦੁਨਿਆਵੀ ਧਨ ਆਪਾਂ ਕਹਿੰਦੇ ਵੀ ਕਈਆਂ ਨੇ ਬੜਾ ਜੋੜਿਆ ਪਰ ਉਹ ਨਹੀਂ ਕਮਾਉਂਦੇ, ਉਹਨਾਂ ਦੇ ਕੋਲੇ ਹੈਗਾ, ਪਰ ਉਹ ਜਿਹੜਾ ਧਨ ਹੈ ਉਹ ਕੇਵਲ ਇੱਥੇ ਤਾਂ ਸਹਾਇਤਾ ਕਰ ਸਕਦਾ ਹੈ, ਅੱਗੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਨਹੀਂ ਉਹਨੇ ਸਹਾਇਤਾ ਕਰਨੀ। ਅੱਗੇ ਪਰਮੇਸ਼ਰ ਦੀ ਦਰਗਾਹ ਵਿੱਚ ਜਦੋਂ ਜਾਵੇਗਾ ਨਾ ਗੁਰਮੁਖੋ, ਜਿਹੜਾ ਮਾਇਆਧਾਰੀ ਜਿਹਦੇ ਕੋਲੇ ਬਹੁਤ ਜ਼ਿਆਦਾ ਧਨ ਵੀ ਹੋਵੇਗਾ, ਉਹਨੇ ਜੋੜਿਆ ਹੋਵੇਗਾ ਔਰ ਉਹਦਾ ਧਨ ਖਰਾਬ ਨਹੀਂ ਹੋਇਆ ਹੋਵੇਗਾ, ਤੇ ਜੇ ਅੱਗੇ ਜਾ ਕੇ ਕਹੇਗਾ ਨਾ ਪਰਮੇਸ਼ਰ ਨੂੰ, ਜਦੋਂ ਪਰਮੇਸ਼ਰ ਦੀ ਦਰਗਾਹ ਵਿੱਚ ਗਈ ਉਹਦੀ ਜੀਵਾਤਮਾ ਜਾ ਕੇ ਕਹੇਗੀ ਕਿ ਮੈਂ ਪਰਮੇਸ਼ਰ ਜੀ ਤੁਹਾਨੂੰ ਲੱਖ 2 ਲੱਖ ਰੁਪਈਆ ਦੇ ਦਿੰਦਾ ਤੇ ਮੈਨੂੰ ਸੱਚਖੰਡ ਵਿੱਚ ਭੇਜ ਦਿਓ, ਮੈਨੂੰ ਆਪਦੇ ਚਰਨਾਂ ਵਿੱਚ ਲੀਨ ਕਰ ਲਓ, ਤੇ ਨਹੀਂ ਗੱਲ ਬਣਨੀ, ਕਿਉਂਕਿ ਇਹ ਜਿਹੜਾ ਧਨ ਹੈ ਨਾ ਦੁਨਿਆਵੀ ਧਨ, ਇਹ ਪਰਮੇਸ਼ਰ ਦੀ ਦਰਗਾਹ ਵਿੱਚ ਨਹੀਂ ਚੱਲਣਾ, ਇਹ ਇੱਥੇ ਹੀ ਚੱਲੇਗਾ ਇਕੱਲਾ, ਇੱਥੇ ਆਪਣੀ ਸਹਾਇਤਾ ਕਰ ਸਕਦਾ ਹੈ, ਪਰਮੇਸ਼ਰ ਦੀ ਦਰਗਾਹ ਵਿੱਚ ਨਹੀਂ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਤਾਂ ਗੁਰਮੁਖੋ ਪਰਮੇਸ਼ਰ ਦਾ ਜਪਿਆ ਹੋਇਆ ਨਾਮ ਧਨ ਜਿਹੜਾ ਹੈ ਉਹ ਉੱਥੇ ਆਪਣੀ ਸਹਾਇਤਾ ਕਰੇਗਾ। ਜੇ ਨਾਮ ਜਪਿਆ ਹੋਵੇਗਾ, ਸਿਮਰਨ ਕੀਤਾ ਹੋਵੇਗਾ ਔਰ ਮਨੁੱਖਤਾ ਦੀ ਸੇਵਾ ਕੀਤੀ ਹੋਵੇਗੀ, ਗੁਰੂ ਦੇ ਦਰ ਦੀ ਸੇਵਾ ਕੀਤੀ ਹੋਵੇਗੀ, ਸੰਗਤ ਕੀਤੀ ਹੋਵੇਗੀ ਨਾ, ਸ਼ੁਭ ਗੁਣ ਜੇ ਕਮਾ ਕੇ ਜਾਵਾਂਗੇ ਤੇ ਇਹ ਧਨ ਜਿਹੜਾ ਇਹ ਅੱਗੇ ਆਪਣਾ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਆਪਣੀ ਸਹਾਇਤਾ ਕਰੇਗਾ। ਅੱਗੇ ਪਾਤਸ਼ਾਹ ਕਹਿੰਦੇ ਨੇ, ਮਨਮੁਖ ਭੂਲੇ ਸਭ ਮਰਹਿ ਗਵਾਰ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮੂਰਖ ਮਨੁੱਖ ਮਾਇਆ ਦੇ ਮੋਹ ਦੇ ਕਾਰਨ ਕੁਰਾਹੇ ਪੈ ਕੇ ਸਭ ਆਤਮਿਕ ਮੌਤ ਸਹੇੜ ਲੈਂਦੇ ਹਨ। ਗੁਰਮੁਖੋ, ਜਿਹੜਾ ਆਪਣੇ ਮਨ ਦੀ ਮਰਜ਼ੀ ਕਰਦਾ ਏ, ਸਤਿਗੁਰੂ ਕਹਿੰਦੇ ਉਹਨਾਂ ਦੀ ਆਤਮਾ ਜਿਹੜੀ ਹੈ ਮਰ ਜਾਂਦੀ, ਆਤਮਿਕ ਮੌਤ ਉਹਨਾਂ ਦੀ ਹੋ ਜਾਂਦੀ ਹੈ। ਤੇ ਗੁਰਮੁਖ ਜਦੋਂ ਆਤਮਾ ਮਰ ਜਾਵੇ ਨਾ, ਤੇ ਫਿਰ ਉਹ ਮਨੁੱਖ ਮਾਈ ਭਾਈ ਇਸ ਸੰਸਾਰ ਦੇ ਉੱਤੇ ਤੁਰਿਆ ਫਿਰਦਾ ਤਾਂ ਜ਼ਰੂਰ ਹੈ, ਪਰ ਗੁਰੂ ਪਾਤਸ਼ਾਹ ਕਹਿੰਦੇ ਉਹ ਇੱਕ ਮੁਰਦੇ ਦੀ ਬਰਾਬਰ ਹੈ, ਇੱਕ ਮਰੇ ਹੋਏ ਇਨਸਾਨ ਦੀ ਬਰਾਬਰ ਹੈ, ਕਿਉਂਕਿ ਜਿਹਦੀ ਆਤਮਾ ਮਰ ਗਈ। ਤੇ ਆਤਮਾ ਮਰਦੀ ਕਿਹਦੀ ਹੈ?
ਜਿਹੜੇ ਪਰਮੇਸ਼ਰ ਨੂੰ ਭੁੱਲ ਜਾਂਦੇ ਨੇ, ਜਿਹੜੇ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ। ਅੱਗੇ ਪਾਤਸ਼ਾਹ ਕਹਿੰਦੇ, ਭਵ ਜਲ ਡੂਬੇ ਨਾ ਉਰਵਾਰ ਨਾ ਪਾਰ। ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ, ਨਾ ਉਰਲੇ ਬੰਨੇ ਰਹਿੰਦੇ ਹਨ, ਨਾ ਪਾਰਲੇ ਬੰਨੇ, ਨਾ ਇਹ ਮਾਇਆ ਸਾਥ ਤੋੜ ਨਿਭਾਉਂਦੀ ਹੈ, ਨਾ ਨਾਮ ਧਨ ਜੋੜਿਆ ਹੁੰਦਾ ਹੈ। ਜਿਨ੍ਹਾਂ ਨੇ ਨਾਮ ਧਨ ਨਹੀਂ ਜੋੜਿਆ ਹੁੰਦਾ ਗੁਰਮੁਖੋ, ਨਾ ਫਿਰ ਉਹ ਉਰਲੇ ਪਾਸੇ ਦੇ ਰਹਿੰਦੇ ਆ, ਨਾ ਭਾਵ ਇਸ ਜਗਤ ਦੇ ਵਿੱਚ ਉਹਨਾਂ ਨੂੰ ਕੁਝ ਪ੍ਰਾਪਤ ਹੁੰਦਾ ਹੈ ਤੇ ਨਾ ਪਾਰਲਾ ਬੰਨਾ ਅੱਗੇ ਜਿੱਥੇ ਜਾਣਾ ਆਪਾਂ ਪਰਮੇਸ਼ਰ ਦੀ ਦਰਗਾਹ ਵਿੱਚ। ਸਤਿਗੁਰੂ ਕਹਿੰਦੇ ਉੱਥੇ ਵੀ ਫਿਰ ਇਹਨਾਂ ਨੂੰ ਸ਼ੋਭਾ ਨਹੀਂ ਮਿਲਦੀ, ਉੱਥੇ ਵੀ ਸਜ਼ਾਵਾਂ ਹੀ ਮਿਲਦੀਆਂ ਹਨ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਧਨ ਜਿਹੜਾ ਜ਼ਰੂਰ ਇਕੱਤਰ ਕਰਨਾ ਚਾਹੀਦਾ ਆਪਾਂ ਨੂੰ। ਅੱਗੇ ਪਾਤਸ਼ਾਹ ਕਹਿੰਦੇ ਸਤਿਗੁਰ ਭੇਟੈ ਪੂਰੇ ਭਾਗ। ਭੇਟੇ ਦਾ ਮਤਲਬ ਮਿਲਾਪ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਪੂਰੀ ਕਿਸਮਤ ਨਾਲ ਗੁਰੂ ਮਿਲ ਪੈਂਦਾ ਹੈ। ਆ ਹੁਣ ਵੇਖੋ ਗੁਰਮੁਖ, ਇੱਥੇ ਦੱਸਤਾ ਗੁਰੂ ਪਾਤਸ਼ਾਹ ਨੇ ਕਿ ਕਿਹੜੇ ਮਨੁੱਖ ਮਾਈ ਭਾਈ ਆਪਣਾ ਜੀਵਨ ਸਫਲ ਕਰਕੇ ਜਾਂਦੇ ਨੇ, ਕਿਹੜੇ ਮਨੁੱਖ ਮਾਈ ਭਾਈ ਅੱਗੇ ਗੁਰੂ ਦੀ ਗੋਦ ਵਿੱਚ ਜਾ ਕੇ ਬੈਠਦੇ ਨੇ, ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਜਿਨ੍ਹਾਂ ਨੂੰ ਪੂਰੇ ਗੁਰੂ ਦਾ ਮਿਲਾਪ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਉਹ ਭਾਈ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦੇ, ਕਿਉਂਕਿ ਪੂਰੇ ਗੁਰੂ ਨੇ ਰਸਤਾ ਦੱਸ ਦਿੱਤਾ ਕਿ ਭਾਈ ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪਿਆ ਕਰ, ਸੰਗਤ ਕਰਿਆ ਕਰ। ਆ ਵੇਖੋ ਪੂਰੇ ਗੁਰੂ ਦੀ ਗੋਦ ਵਿੱਚ ਆਪਾਂ ਆ ਕੇ ਬੈਠਦੇ ਆਂ ਤੇ ਪੂਰਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਂਦੇ ਆ ਨਾ, ਦੱਸਦੇ ਆ ਕਿ ਭਾਈ ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਜਪਿਆ ਕਰੋ, ਸੰਗਤ ਕਰਿਆ ਕਰੋ ਔਰ ਸ਼ੁਭ ਕਰਮ ਜਿਹੜੇ ਕਮਾਇਆ ਕਰੋ, ਸ਼ੁਭ ਗੁਣ ਕਮਾਇਆ ਕਰੋ, ਤੇ ਫਿਰ ਇੱਥੇ ਵੀ ਸੁਖੀ ਤੇ ਅੱਗੇ ਪਰਲੋਕ ਦੇ ਵਿੱਚ ਵੀ ਸੁਖੀ ਵਸੋਗੇ। ਅੱਗੇ ਪਾਤਸ਼ਾਹ ਕਹਿੰਦੇ ਸਾਚ ਰਤੇ ਅਹਿਨਸ ਬੈਰਾਗ। ਉਹ ਦਿਨ ਰਾਤ ਹਰ ਵੇਲੇ ਸਦਾ ਥਿਰ ਹਰ ਨਾਮ ਵਿੱਚ ਮਗਨ ਰਹਿੰਦੇ ਹਨ। ਕੌਣ ਜੀ? ਜਿਨ੍ਹਾਂ ਨੂੰ ਪੂਰੇ ਗੁਰੂ ਦਾ ਮਿਲਾਪ ਹੋ ਜਾਂਦਾ, ਨਾਮ ਦੀ ਬਰਕਤ ਨਾਲ ਮਾਇਆ ਵੱਲੋਂ ਉਪਰਾਮਤਾ ਵਿੱਚ ਟਿਕੇ ਰਹਿੰਦੇ ਹਨ। ਜਦੋਂ ਪੂਰੇ ਗੁਰੂ ਦਾ ਮਿਲਾਪ ਹੋ ਜਾਂਦਾ ਨਾ ਗੁਰਮੁਖੋ, ਫਿਰ ਉਹ ਮਨੁੱਖ ਮਾਈ ਭਾਈ ਪਰਮੇਸ਼ਰ ਦੇ ਨਾਮ ਦੇ ਨਾਲ ਆਪਣੇ ਮਨ ਨੂੰ ਰੰਗ ਲੈਂਦੇ ਨੇ ਔਰ ਹਰੀ ਪਰਮੇਸ਼ਰ ਦਾ ਨਾਮ ਜਪ ਜਪ ਕੇ ਉਹਦੇ ਵਿੱਚ ਮਗਨ ਰਹਿੰਦੇ ਨੇ ਤੇ ਨਾਮ ਦੀ ਬਰਕਤ ਨਾਲ ਮਾਇਆ ਤੋਂ ਵੀ ਨਿਰਲੇਪ ਹੋ ਜਾਂਦੇ ਹਨ। ਚੌ ਜੁਗ ਮੈਂ ਅੰਮ੍ਰਿਤ ਸਾਚੀ ਬਾਣੀ। ਹੇ ਭਾਈ, ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਗੁਰਬਾਣੀ ਦਾ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਵੰਡਦੀ ਹੈ। ਜਿਹੜੀ ਗੁਰੂ ਦੀ ਬਾਣੀ ਹੈ ਨਾ ਗੁਰਮੁਖੋ, ਇਹ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ। ਪਰਮੇਸ਼ਰ ਦੀ ਬਾਣੀ, ਗੁਰੂ ਦੀ ਬਾਣੀ, ਪਰਮੇਸ਼ਰ ਦਾ ਨਾਮ, ਇਹ ਜਲ ਆਪਾਂ ਨੂੰ ਰੋਜ਼ ਪੀਣਾ ਚਾਹੀਦਾ ਹੈ। ਹੁਣ ਇਹ ਪੀਣਾ ਕਿਵੇਂ ਆ? ਕਿਉਂਕਿ ਪਰਮੇਸ਼ਰ ਦੀ ਜਿਹੜੀ ਬਾਣੀ ਹੈ, ਗੁਰੂ ਦੀ ਬਾਣੀ ਹੈ, ਇਹ ਗੁਰੂ ਪਾਤਸ਼ਾਹ ਨੇ ਕਿਹਾ ਵੀ ਨਾਮ ਜਲ ਹੈ। ਹੁਣ ਪੀਤਾ ਤਾਂ ਤਾਂ ਹੀ ਜਾਵੇਗਾ ਨਾ ਜੀ, ਜਿਵੇਂ ਆਪਾਂ ਪਾਣੀ ਪੀਂਦੇ ਹਾਂ ਜਾਂ ਹੋਰ ਕੋਈ ਚੀਜ਼ ਛਕਦੇ ਛਕਾਉਂਦੇ ਹਾਂ, ਪਰ ਇਹ ਬਾਣੀ ਦਾ ਜਿਹੜਾ ਪਰਮੇਸ਼ਰ ਦਾ ਨਾਮ ਰੂਪੀ ਜਲ ਹੈ ਕਿਵੇਂ ਪੀਤਾ ਜਾਵੇਗਾ? ਇਹ ਪੀਣਾ ਗੁਰਮੁਖੋ ਰਸਨਾ ਦੇ ਨਾਲ, ਪ੍ਰੇਮ ਦੇ ਨਾਲ ਗੁਰਬਾਣੀ ਨੂੰ ਪੜ੍ਹਨਾ ਔਰ ਕੰਨਾਂ ਦੇ ਨਾਲ ਸੁਣਨਾ। ਜਦੋਂ ਆਪਾਂ ਕੰਨਾਂ ਦੇ ਨਾਲ, ਧਿਆਨ ਦੇ ਨਾਲ ਗੁਰਬਾਣੀ ਨੂੰ ਸੁਣਾਂਗੇ, ਜੀਭਾ ਦੇ ਨਾਲ ਗੁਰਬਾਣੀ ਨੂੰ ਪੜ੍ਹਾਂਗੇ, ਨਾਮ ਜਪਾਂਗੇ, ਇਹ ਆ ਪਰਮੇਸ਼ਰ ਦਾ ਨਾਮ ਰੂਪੀ ਜਲ। ਭਾਵ ਇਸ ਤਰ੍ਹਾਂ ਪ੍ਰੇਮ ਨਾਲ ਜਪ ਜਪ ਕੇ ਅੰਦਰ ਵਸਾ ਲੈਣਾ ਪਰਮੇਸ਼ਰ ਦੇ ਨਾਮ ਨੂੰ, ਪਰਮੇਸ਼ਰ ਦੇ ਗੁਣਾਂ ਨੂੰ। ਸਤਿਗੁਰੂ ਕਹਿੰਦੇ ਇਹ ਜਿਹੜਾ ਪਰਮੇਸ਼ਰ ਦਾ ਨਾਮ ਰੂਪੀ ਜਲ ਹੈ, ਇਹ ਗੁਰਮੁਖੋ ਆਤਮਿਕ ਜੀਵਨ ਦੇਣ ਵਾਲਾ ਹੈ। ਇਹਦੇ ਨਾਲ ਆਤਮਾ ਜਿਹੜੀ ਹੈ ਨਾ ਬਲਵਾਨ ਹੁੰਦੀ ਹੈ ਔਰ ਆਤਮਾ ਜਿਹੜੀ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੀ ਹੈ। ਪੂਰੇ ਭਾਗ ਹਰ ਨਾਮ ਸਮਾਣੀ, ਪੂਰੀ ਕਿਸਮਤ ਨਾਲ ਮਨੁੱਖ ਇਸ ਬਾਣੀ ਦੀ ਬਰਕਤ ਨਾਲ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਇਹ ਗੁਰਮੁਖੋ ਜਿਨ੍ਹਾਂ ਦੀ ਵੱਡੀ ਕਿਸਮਤ ਹੁੰਦੀ ਹੈ, ਵੱਡੇ ਭਾਗ ਹੁੰਦੇ ਆ, ਸਤਿਗੁਰੂ ਕਹਿੰਦੇ ਉਹ ਮਨੁੱਖ ਹੀ ਫਿਰ ਬਾਣੀ ਦੀ ਬਰਕਤ ਨਾਲ ਪਰਮਾਤਮਾ ਦੇ ਨਾਮ ਵਿੱਚ ਲੀਨ ਹੁੰਦੇ ਨੇ। ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ, ਜਿਨ੍ਹਾਂ ਦੀ ਚੰਗੀ ਕਿਸਮਤ ਹੁੰਦੀ ਹੈ। ਚੰਗੀ ਕਿਸਮਤ ਕਿਹਦੀ ਹੈ? ਇਹ ਹੁਣ ਗੁਰਮੁਖੋ ਇੱਥੇ ਵੀ ਨਹੀਂ ਆਪਾਂ ਢੇਰੀ ਢਾਹ ਕੇ ਬਹਿ ਜਾਣਾ ਕਿ ਸਾਡੀ ਤਾਂ ਕਿਸਮਤ ਮਾੜੀ ਹੈ, ਸਾਡੇ ਤਾਂ ਭਾਗ ਮਾੜੇ ਹੈ, ਵੀ ਅਸੀਂ ਕਿਵੇਂ ਨਾਮ ਜਪੀਏ, ਕਿਵੇਂ ਗੁਰਬਾਣੀ ਪੜ੍ਹੀਏ ਸੁਣੀਏ। ਨਹੀਂ ਗੁਰਮੁਖੋ, ਭਾਗ ਚੰਗੇ ਬਣਾਉਣੇ ਵੀ ਆਪਣੇ ਵੱਸ ਨੇ। ਕਿੱਦਾਂ? ਗੁਰੂ ਕੋਲੇ ਆ ਕੇ ਤਰਲਾ ਕਰਨਾ, ਗੁਰੂ ਅੱਗੇ ਆ ਕੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਅਸੀਂ ਮਾੜੀ ਕਿਸਮਤ ਵਾਲੇ ਆਂ, ਮਾੜੇ ਭਾਗਾਂ ਵਾਲੇ ਆਂ, ਤੇ ਅਸੀਂ ਸੁਣਿਆ ਵੀ ਜਿਹੜਾ ਤੁਹਾਡੇ ਚਰਨਾਂ ਵਿੱਚ ਆ ਜਾਂਦਾ ਹੈ ਨਾ, ਸਾਨੂੰ ਪਤਾ ਲੱਗਿਆ ਵੀ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਡੇ ਚਰਨਾਂ ਵਿੱਚ ਆ ਜਾਂਦਾ ਹੈ, ਤੁਹਾਡੀ ਹਜ਼ੂਰੀ ਵਿੱਚ ਆ ਜਾਂਦਾ ਹੈ, ਉਹਨੂੰ ਤੁਸੀਂ ਵੱਡੀ ਕਿਸਮਤ ਵਾਲੇ ਬਣਾ ਦਿੰਦੇ ਹੋ। ਤੇ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਵੀ ਵੱਡੇ ਕਰਮ ਬਣਾ ਦਿਓ, ਵੱਡੀ ਕਿਸਮਤ ਬਣਾ ਦਿਓ, ਅਸੀਂ ਵੀ ਤੁਹਾਡੀ ਗੋਦ ਵਿੱਚ ਬੈਠ ਕੇ ਤੁਹਾਡਾ ਨਾਮ ਜਪ ਸਕੀਏ, ਗੁਰਬਾਣੀ ਨੂੰ ਪੜ੍ਹ ਸਕੀਏ, ਸੁਣ ਸਕੀਏ, ਤੇ ਅਸੀਂ ਵੀ ਪਰਮੇਸ਼ਰ ਜੀ, ਗੁਰੂ ਪਾਤਸ਼ਾਹ ਜੀ, ਆਪ ਜੀ ਦਾ ਜਿਹੜਾ ਨਾਮ ਰੂਪੀ ਜਲ ਹੈ ਉਹ ਛਕਣਾ ਸ਼ੁਰੂ ਕਰ ਦਈਏ, ਭਾਵ ਨਾਮ ਜਪਣਾ ਸ਼ੁਰੂ ਕਰ ਦਈਏ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਈਏ। ਤੇ ਗੁਰਮੁਖੋ ਜਦੋਂ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਤੇ ਗੁਰੂ ਪਾਤਸ਼ਾਹ ਫਿਰ ਰਹਿਮਤ ਕਰਨਗੇ, ਦਇਆ ਕਰਨਗੇ, ਤਰਸ ਕਰਨਗੇ, ਆਪਣੀ ਵੀ ਕਿਸਮਤ ਵੱਡੀ ਕਰ ਦੇਣਗੇ, ਆਪਣੇ ਵੀ ਭਾਗ ਵੱਡੇ ਬਣਾ ਦੇਣਗੇ। ਸੋ ਅੱਗੇ ਸਤਿਗੁਰੂ ਕਹਿੰਦੇ ਸਿੱਧ ਸਾਧਕ ਤਰਸੇ ਸਭ ਲੋਏ, ਹੇ ਭਾਈ ਕਰਾਮਾਤੀ ਜੋਗੀ, ਤੇ ਸਾਧਨਾ ਕਰਨ ਵਾਲੇ ਜੋਗੀ ਸਾਰੇ ਹੀ ਜਗਤ ਵਿੱਚ ਇਸ ਬਾਣੀ ਦੀ ਖਾਤਰ ਤਰਲੇ ਲੈਂਦੇ ਨੇ। ਵੇਖੋ ਗੁਰਮੁਖੋ, ਜਿਹੜੀ ਗੁਰਬਾਣੀ ਹੈ ਨਾ ਗੁਰੂ ਦੀ, ਇਸ ਨੂੰ ਜਪਣ ਵਾਸਤੇ, ਇਸ ਨੂੰ ਧਿਆਉਣ ਵਾਸਤੇ ਵੱਡੇ ਵੱਡੇ ਜੋਗੀ ਜਿਹੜੇ ਨੇ ਸਾਧਨਾ ਕਰਨ ਵਾਲੇ, ਉਹ ਵੀ ਤਰਲੇ ਲੈਂਦੇ ਆ ਕਿ ਕਿਤੇ ਅਸੀਂ ਗੁਰਬਾਣੀ ਦੇ ਨਾਲ ਜੁੜ ਜਾਈਏ। ਤੇ ਗੁਰਮੁਖੋ, ਆਪਣੇ ਤੇ ਤੱਕ ਗੁਰੂ ਸਾਹਿਬ ਨੇ ਕਿਰਪਾ ਹੀ ਬੜੀ ਕੀਤੀ ਹੈ, ਸਿੱਖਾਂ ਦੇ ਘਰਾਂ ਵਿੱਚ ਆਪਾਂ ਨੂੰ ਜਨਮ ਦੇ ਦਿੱਤਾ ਤੇ ਐਡਾ ਵੱਡਾ ਖਜ਼ਾਨਾ ਗੁਰੂ ਪਾਤਸ਼ਾਹ ਆਪਾਂ ਨੂੰ ਗੁਰਬਾਣੀ ਦਾ ਦੇ ਗਏ। ਤੇ ਜੇ ਹੁਣ ਵੀ ਆਪਾਂ ਗੁਰਬਾਣੀ ਨਾਲ ਨਾ ਜੁੜੀਏ ਤੇ ਫਿਰ ਆਪਣੇ ਮੰਦਭਾਗੀ ਆ ਨਾ, ਮਾੜੇ ਭਾਗ ਹੀ ਆ ਨਾ। ਇਸ ਵਾਸਤੇ ਗੁਰਬਾਣੀ ਨੂੰ ਤਾਂ ਗੁਰਮੁਖੋ ਦੇਵੀ ਦੇਵਤੇ ਵੀ ਲੋਚਦੇ ਨੇ, ਵੱਡੇ ਵੱਡੇ ਜੋਗੀ ਜਿਹੜੇ ਸਾਧਨਾ ਕਰਨ ਵਾਲੇ ਉਹ ਵੀ ਲੋਚਦੇ ਨੇ ਵੀ ਅਸੀਂ ਗੁਰਬਾਣੀ ਦੇ ਨਾਲ ਜੁੜੀਏ, ਪਰ ਇਹ ਭਾਗਾਂ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦੀ। ਤੇ ਆਪਣੇ ਤੇ ਤਾਂ ਰਹਿਮਤ ਕੀਤੀ ਗੁਰੂ ਪਾਤਸ਼ਾਹ ਨੇ। ਗੁਰਮੁਖੋ ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਆਪਣੇ ਕੋਲ, ਗੁਰਬਾਣੀ ਜਿਹੜੀ ਹੈ ਜਿਹੜੀ ਗੁਰੂ ਪਾਤਸ਼ਾਹ ਦੀ ਰਸਨਾ ਤੋਂ ਉਚਰੀ ਹੈ ਔਰ ਐਡਾ ਵੱਡਾ ਵੱਡਮੁੱਲਾ ਖਜ਼ਾਨਾ ਆਪਣੇ ਕੋਲ ਹੈ। ਇਸ ਵਾਸਤੇ ਗੁਰਬਾਣੀ ਵੱਧ ਤੋਂ ਵੱਧ ਆਪਾਂ ਨੂੰ ਪੜ੍ਹਨੀ ਤੇ ਸੁਣਨੀ ਚਾਹੀਦੀ ਹੈ, ਵਿਚਾਰਨੀ ਚਾਹੀਦੀ ਹੈ। ਪੂਰੇ ਭਾਗ ਪ੍ਰਾਪਤ ਹੋਏ, ਸਤਿਗੁਰੂ ਕਹਿੰਦੇ ਪਰ ਪ੍ਰਭੂ ਦੀ ਸਿਫਤ ਸਲਾਹ ਵਾਲੀ ਗੁਰਬਾਣੀ ਪੂਰੀ ਕਿਸਮਤ ਨਾਲ ਹੀ ਮਿਲਦੀ ਹੈ। ਔਰ ਗੁਰਮੁਖੋ, ਇਹ ਵੀ ਜੇ ਗੁਰੂ ਕਿਰਪਾ ਕਰੇ, ਰਹਿਮਤ ਕਰੇ, ਦਇਆ ਕਰੇ, ਤਾਂ ਹੀ ਫਿਰ ਇਹ ਗੁਰਬਾਣੀ ਦਾ ਜਾਪ ਹੁੰਦਾ ਹੈ। ਔਰ ਕਿਸਮਤ ਬਣਾਉਣੀ ਵੀ ਗੁਰਮੁਖੋ ਆਪਣੇ ਵੱਸ ਹੈ, ਬਸ ਆ ਕੇ ਗੁਰੂ ਅੱਗੇ ਤਰਲਾ ਕਰੀਏ, ਮਿੰਨਤ ਕਰੀਏ ਤੇ ਆਪਣੀ ਕਿਸਮਤ ਵੀ ਚੰਗੀ ਬਣ ਜਾਵੇਗੀ, ਭਾਗ ਵੱਡੇ ਬਣ ਜਾਣਗੇ। ਸਭ ਕੇ ਸਾਚਾ ਸਾਚਾ ਹੈ ਸੋਏ। ਹੇ ਭਾਈ, ਜਿਹੜਾ ਕੋਈ ਵਿਰਲਾ ਮਨੁੱਖ ਪਵਿੱਤਰ ਸਰੂਪ ਪਰਮਾਤਮਾ ਨਾਲ ਸਾਂਝ ਪਾਉਂਦਾ ਹੈ, ਉਸ ਨੂੰ ਹਰੇਕ ਸ਼ੈ ਉਸ ਸਦਾ ਥਿਰ ਪ੍ਰਭੂ ਦਾ ਰੂਪ ਦਿਸਦੀ ਹੈ। ਫਿਰ ਗੁਰਮੁਖੋ, ਜਿਹੜਾ ਪਰਮੇਸ਼ਰ ਨਾਲ ਸਾਂਝ ਪਾ ਲੈਂਦਾ ਨਾ, ਉਹਨੂੰ ਹਰ ਇੱਕ ਚੀਜ਼ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਐਡੀ ਵੱਡੀ ਗੁਰਬਾਣੀ ਹੈ, ਐਡੀ ਵੱਡੀ ਗੁਰਬਾਣੀ ਦੇ ਵਿੱਚ ਤਾਕਤ ਹੈ ਵੀ ਗੁਰਬਾਣੀ ਜਪਣ ਨਾਲ, ਪੜ੍ਹਨ ਨਾਲ, ਸੁਣਨ ਨਾਲ ਪਰਮਾਤਮਾ ਨਾਲ ਸਾਂਝ ਪੈਂਦੀ ਹੈ। ਤੇ ਜਦੋਂ ਪਰਮਾਤਮਾ ਨਾਲ ਸਾਂਝ ਪੈ ਜਾਵੇ ਤੇ ਫਿਰ ਪਰਮਾਤਮਾ ਹਰ ਇੱਕ ਚੀਜ਼ ਦੇ ਵਿੱਚੋਂ ਦਿਸਣ ਲੱਗ ਪੈਂਦਾ ਹੈ। ਊਤਮ ਬ੍ਰਹਮ ਪਛਾਣੇ ਕੋਏ, ਉਸ ਨੂੰ ਹਰ ਥਾਂ ਉਹ ਸਦਾ ਥਿਰ ਪ੍ਰਭੂ ਹੀ ਵਸਦਾ ਦਿਸਦਾ ਹੈ। ਇਹ ਬਖਸ਼ਿਸ਼ ਹੈ ਗੁਰਮੁਖੋ ਨਾਮ ਜਪਣ ਦੀ, ਗੁਰਬਾਣੀ ਨੂੰ ਪੜ੍ਹਨ ਦੀ, ਗੁਰਬਾਣੀ ਨੂੰ ਸੁਣਨ ਦੀ। ਹਰ ਇੱਕ ਥਾਂ ਤੇ ਫਿਰ ਉਹ ਪਰਮੇਸ਼ਰ ਜਿਹੜਾ ਹੈ ਵਸਦਾ ਦਿਸਣ ਲੱਗ ਪੈਂਦਾ। ਸੱਚ ਸਾਚਾ ਸੱਚ ਆਪ ਦ੍ਰਿੜਾਏ, ਸਦਾ ਥਿਰ ਰਹਿਣ ਵਾਲਾ ਪਰਮਾਤਮਾ ਆਪਣਾ ਸਦਾ ਥਿਰ ਨਾਮ ਆਪ ਹੀ ਮਨੁੱਖ ਦੇ ਹਿਰਦੇ ਵਿੱਚ ਪੱਕਾ ਕਰਦਾ ਹੈ। ਜਿਨ੍ਹਾਂ ਉੱਤੇ ਪਰਮੇਸ਼ਰ ਦਿਆਲ ਹੋ ਜਾਂਦਾ ਨਾ, ਰਹਿਮਤ ਕਰਦਾ, ਫਿਰ ਉਹਨਾਂ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਆਪਣਾ ਨਾਮ ਜਿਹੜਾ ਹੈ ਉਹ ਪੱਕਾ ਕਰ ਦਿੰਦਾ ਹੈ। ਤੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਪੱਕਾ ਹੋ ਜਾਂਦਾ, ਗੁਰਮੁਖੋ ਭਾਵ ਟਿਕ ਜਾਂਦਾ ਹੈ, ਉਹ ਫਿਰ ਪਰਮਾਤਮਾ ਦਾ ਰੂਪ ਬਣ ਜਾਂਦੇ ਨੇ। ਉਹਦੇ ਵਿੱਚ ਤੇ ਫਿਰ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਤੀਜੇ ਨਾਨਕ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਨਾਨਕ, ਉਹ ਆਪ ਹੀ ਸਭ ਦੀ ਸੰਭਾਲ ਕਰਦਾ ਹੈ। ਪਰਮਾਤਮਾ ਜਿਹੜਾ ਨਾ ਗੁਰਮੁਖੋ ਸਾਰਿਆਂ ਦੀ ਸੰਭਾਲ ਆਪ ਕਰਦਾ ਹੈ ਤੇ ਆਪ ਹੀ ਜੀਵਾਂ ਨੂੰ ਆਪਣੇ ਸਦਾ ਥਿਰ ਨਾਮ ਵਿੱਚ ਜੋੜਦਾ ਹੈ। ਇਥੋਂ ਆਪਾਂ ਨੂੰ ਸੋਝੀ ਮਿਲ ਗਈ। ਕਈ ਵਾਰੀ ਆਪਾਂ ਹੰਕਾਰ ਦੇ ਵਿੱਚ ਆ ਕੇ ਕਹਿ ਦਿੰਦੇ ਨਾ, ਘਰ ਦੇ ਵਿੱਚ ਕੋਈ ਗੱਲਬਾਤ ਹੋ ਜਾਵੇ ਕਿ ਮੈਂ ਸਾਰਿਆਂ ਦੀ ਪ੍ਰਤੀਪਾਲਣਾ ਕਰਦਾ, ਜੇ ਮੈਂ ਕੰਮ ਨਾ ਨਾ ਕਰਾਂ ਤੇ ਤੁਸੀਂ ਭੁੱਖੇ ਮਰ ਜਾਓਗੇ। ਕਈ ਵਾਰੀ ਏਦਾਂ ਹੋ ਜਾਂਦਾ ਨਾ ਘਰਾਂ ਦੇ ਵਿੱਚ ਜੀ, ਕੋਈ ਮਾੜੀ ਮੋਟੀ ਬੋਲ ਚਾਲ ਹੋ ਜਾਵੇ ਤੇ ਫਿਰ ਏਦਾਂ ਕਹਿਣ ਲੱਗ ਪੈਂਦੇ ਆ। ਨਹੀਂ ਗੁਰਮੁਖੋ, ਹਰ ਇੱਕ ਜੀਵ ਨੂੰ ਪਾਲਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਆਪਾਂ ਨੂੰ ਤਾਂ ਸਾਧਨ ਬਣਾਇਆ ਪਰਮੇਸ਼ਰ ਨੇ, ਇੱਕ ਸਾਧਨ ਬਣਾਇਆ ਤੇ ਆਪਾਂ ਆਪਦੀ ਕਿਰਤ ਕਰਦੇ ਆਂ ਔਰ ਕਿਰਤ ਕਰਕੇ ਘਰੇ ਲਿਆਉਂਦੇ ਆਂ ਤੇ ਬੱਚੇ ਛਕਦੇ ਛਕਾਉਂਦੇ। ਕਦੀ ਵੀ ਇਹ ਨਹੀਂ ਕਹਿਣਾ ਚਾਹੀਦਾ ਕਿ ਮੈਂ ਕਰਦਾ। ਇਹ ਸਾਰਾ ਕੁਝ ਪਰਮਾਤਮਾ ਆਪ ਕਰਵਾਉਂਦਾ ਗੁਰਮੁਖੋ, ਕਿਰਤ ਵੀ ਆਪ ਕਰਵਾਉਂਦਾ ਹੈ, ਕੰਮਕਾਰ ਵੀ ਪਰਮੇਸ਼ਰ ਆਪ ਕਰਵਾਉਂਦਾ ਹੈ। ਜੇ ਪਰਮੇਸ਼ਰ ਆਪਦੀ ਸ਼ਕਤੀ ਖਿੱਚ ਲਵੇ ਨਾ ਤੇ ਆਪਾਂ ਤਾਂ ਇੱਕ ਪੈਰ ਵੀ ਨਹੀਂ ਪੁੱਟ ਸਕਦੇ। ਇਸ ਵਾਸਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਉਹ ਆਪ ਹੀ ਸਭਨਾਂ ਦੀ ਸਾਂਭ ਸੰਭਾਲ ਪਰਮੇਸ਼ਰ ਆਪ ਕਰਦਾ ਹੈ ਤੇ ਆਪ ਹੀ ਜੀਵਨ ਨੂੰ ਆਪਣਾ ਸਦਾ ਥਿਰ ਰਹਿਣ ਵਾਲਾ ਨਾਮ ਜਿਹੜਾ ਹੈ ਉਹ ਬਖਸ਼ਿਸ਼ ਕਰਦਾ ਹੈ। ਇਹ ਨਾਮ ਪਰਮੇਸ਼ਰ ਆਪ ਹੀ ਬਖਸ਼ਿਸ਼ ਕਰਦਾ ਗੁਰਮੁਖੋ, ਆਪ ਹੀ ਜਪਾਉਂਦਾ ਹੈ, ਆਪ ਹੀ ਸੇਵਾ ਕਰਾਉਂਦਾ ਹੈ, ਆਪ ਹੀ ਗੁਰਮੁਖੋ ਆਪਾਂ ਨੂੰ ਉਦਮ ਬਖਸ਼ਿਸ਼ ਕਰਕੇ ਆਪਦੇ ਕੋਲ ਲਿਆ ਕੇ ਬਿਠਾਉਂਦਾ। ਜੇ ਆਪ ਇਹ ਕਿਰਪਾ ਨਾ ਕਰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇ ਗੁਰਮੁਖੋ ਆਪਾਂ ਉੱਠ ਨਹੀਂ ਸਕਦੇ, ਇਸ਼ਨਾਨ ਪਾਣੀ ਨਹੀਂ ਕਰ ਸਕਦੇ, ਗੁਰੂ ਕੋਲੇ ਆ ਨਹੀਂ ਸਕਦੇ। ਇਹ ਸਾਰੀ ਗੁਰੂ ਦੀ ਰਹਿਮਤ ਹੈ, ਪਰਮਾਤਮਾ ਦੀ ਦਇਆ ਹੁੰਦੀ ਹੈ। ਜਿਹੜੇ ਮਨੁੱਖ ਮਾਈ ਭਾਈ ਗੁਰਮੁਖੋ ਗੁਰੂ ਦੀ ਗੋਦ ਵਿੱਚ ਆ ਕੇ ਬੈਠਦੇ ਆ, ਕਦੇ ਵੀ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਅਸੀਂ ਆ ਕੇ ਬੈਠੇ ਹਾਂ। ਇਹ ਕਹਿਣਾ ਚਾਹੀਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਸਾਰਾ ਕੁਝ ਕਰਨ ਕਰਾਉਣ ਵਾਲੇ ਹੋ। ਸੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰੋਮ ਰੋਮ ਕਰਕੇ ਧੰਨਵਾਦ ਹੈ ਜੀ। ਬੜੀ ਮਹਾਨ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਦੀਆਂ ਆਪਾਂ ਨੂੰ ਦਾਤਾਂ ਬਖਸ਼ਿਸ਼ ਕੀਤੀਆਂ ਨੇ, ਦਰਸ਼ਨ ਦੀਦਾਰ ਬਖਸ਼ਿਸ਼ ਸਤਿਗੁਰਾਂ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਨੇ ਔਰ ਤਖਤ ਤੇ ਪ੍ਰਕਾਸ਼ਮਾਨ ਹੋ ਕੇ ਗੁਰੂ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਦਾ ਮੁੱਖ ਵਾਕ ਬਖਸ਼ਿਸ਼ ਕੀਤਾ ਔਰ ਉਪਰੰਤ ਸਤਿਗੁਰਾਂ ਨੇ ਮੁੱਖ ਵਾਕ ਦੀ ਵਿਚਾਰ ਜਿਹੜੀ ਹੈ ਆਪ ਕਰਵਾਈ। ਗੁਰੂ ਪਾਤਸ਼ਾਹ ਰਹਿਮਤ ਕਰਨ, ਦਇਆ ਕਰਨ। ਇਹ ਵੱਡਮੁੱਲੇ ਬਚਨ ਜੋ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਵਿੱਚੋਂ ਆਪਾਂ ਸਰਵਣ ਕੀਤੇ ਨੇ ਔਰ ਮੁੱਖ ਵਾਕ ਦੇ ਵਿੱਚੋਂ ਸਰਵਣ ਕੀਤੇ ਨੇ, ਗੁਰੂ ਪਾਤਸ਼ਾਹ ਆਪਣੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਾ ਦੇਵਣ ਔਰ ਇਹਨਾਂ ਬਚਨਾਂ ਨੂੰ ਸਵੀਕਾਰ ਕਰਕੇ ਹਿਰਦੇ ਵਿੱਚ ਵਸਾ ਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਜੀਵਨ ਦੇ ਲਾਹੇ ਪ੍ਰਾਪਤ ਕਰੀਏ। ਸਤਿਗੁਰਾਂ ਦਾ ਰੋਮ ਰੋਮ ਕਰਕੇ ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਜੀ ਆਇਆਂ। ਪਾਵਨ ਪਵਿੱਤਰ ਇਤਿਹਾਸ ਦੀ ਵਿਚਾਰ ਕਰਦੇ ਆ, ਮੁੱਖ ਵਾਕ ਦੀ ਵਿਚਾਰ ਕਰਦੇ ਆ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਸ਼ੁੱਧਤਾ ਸਹਿਤ ਪ੍ਰੇਮ ਨਾਲ, ਸ਼ਰਧਾ ਭਾਵਨਾ ਦੇ ਨਾਲ ਆਪਦੇ ਦਰ ਦੀ ਸੇਵਾ ਆਪ ਕਰਵਾਉਣ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਔਰ ਬਾਬਾ ਦੀਪ ਸਿੰਘ ਜੀ ਰਹਿਮਤਾਂ ਕਰਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਹਿਮਤਾਂ ਕਰਨ, ਸਾਰਿਆਂ ਨੂੰ ਆਪਦੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਅੱਜ 2 ਵਜੇ ਤੋਂ ਲੈ ਕੇ 4 ਵਜੇ ਤੱਕ ਸੁਖਮਨੀ ਸਾਹਿਬ ਦਾ ਜਾਪ ਪਾਵਨ ਸਥਾਨ ਤੇ ਹੋਵੇਗਾ। ਸੋ ਸੰਗਤਾਂ ਨੇ ਗੁਰਮੁਖੋ ਇਸ ਸਮੇਂ ਦੇ ਵਿੱਚ ਵੀ ਪਹੁੰਚ ਕੇ ਗੁਰਬਾਣੀ ਪੜ੍ਹ ਸੁਣ ਕੇ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਔਰ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣਨਾ ਜੀ। ਆਓ ਕੜਾਹ ਪ੍ਰਸ਼ਾਦ ਵਰਤ ਰਿਹਾ, ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਕੜਾਹ ਪ੍ਰਸ਼ਾਦ ਲਵੋ। wahiguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।